ਵਧਾਈਆਂ ਜੀ ਤੁਹਾਨੂੰ ਵੀ। ਅਸੀਂ ਫੋਨ ਲਿਆ, ਅਸੀਂ ਫੋਨ ਅਰੇ ਉਹ ਅਸੀਂ ਫੋਨ ਲੈ ਆਂਦਾ ਜੀ।
ਅਰੇ ਵਧਾਈਆਂ ਤੈਨੂੰ ਦੇਣੀਆਂ ਸਾਨੂੰ, ਸਤਿ ਸ੍ਰੀ ਅਕਾਲ ਜੀ। ਵਧਾਈਆਂ ਤੈਨੂੰ ਦੇਣੀਆਂ, ਸਾਲਾ ਬਾਹਰ ਸਾਨੂੰ ਵਧਾਈਆਂ ਦਿੰਦਾ, ਦੇਖ ਲੈ।
ਯਾਦੇ ਮਾਰਦੇ ਪੰਚ ਨੂੰ ਹਾਕ। ਆ ਜਾ ਪੰਚਾ।
ਆ ਗਿਆ ਮੈਂ।
ਇੰਨਾ ਪਿਆਰ ਤੇਰਾ ਮੇਰਾ।
ਸਤਿ ਸ੍ਰੀ ਅਕਾਲ ਜੀ। ਅੱਜ ਆਏ ਤੇ ਬਾਈ ਖੇਤਾਂ ਵਿੱਚ ਰੇਹ ਪਾਉਣ,
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਤੇ ਆਪਣੇ ਬਾਈ ਥੋੜੀ ਥੋੜੀ ਸੁੰਡੀ ਦੀ ਸ਼ਿਕਾਇਤ ਵੀ ਹੋ ਗਈ
ਇਹਦੇ ਵਾਸਤੇ ਦਵਾ ਲੈ ਕੇ ਆਏ ਹਾਂ ਜੀ।
ਤੇ ਪਾਉਣ ਲੱਗੇ ਆਪਾਂ ਰੀਜੈਂਟ ਹੁਣ, ਨਾਲੇ ਲਾਸਟ ਤੱਕ ਹੁਣ ਕੜੱਤਣ ਰਹੂੰਗੀ। ਬਾਕੀ ਆਪਣੇ ਛਿੱਟੇ ਛੁੱਟੇ ਤਾਂ ਪੂਰੇ ਹੋਏ। ਪੈਕਟ ਕੱਢ ਇੱਕ।
ਹਾਂ ਬਾਈ,
ਆਪਣੇ ਛਿੱਟੇ ਹੋਏ ਵੇ ਆ ਪੂਰੇ,
ਲਾ ਦੀ ਆ
ਸਿਰਫ ਇਹ ਉਹਦੇ ਵਾਸਤੇ ਹੀ ਕਰਨੀ ਆ ਵੀ ਕੜੱਤਣ ਰਹੇ।
ਰੀਜਨ ਦਵਾ ਲਈ।
ਤੇ ਹੁਣ ਤਾਂ ਰੀਜੈਂਟ ਪਾਉਣ ਲੱਗੇ ਆ ਬਈ। ਤੇ ਹਜੇ ਇਹਦੇ ਵਿੱਚ ਤਾਂ ਘੱਟ ਆ, ਜਿਹੜੀ ਨਵੀਂ ਲੱਗੀ ਆਪਣੀ, ਉਹ ਪਰਾਂ ਵਾਲੀ 'ਚ ਥੋੜ੍ਹੀ ਆ ਗਈ ਦਿੱਕਤ। ਸੁੰਡੀ ਨੇ ਡੱਕੇ ਹੀ ਖਤਮ ਕਰਿਆ ਪਿਆ ਅੱਜ ਦਾ ਕੰਮ ਹੈਂ।
ਅਸੀਂ ਵੀ ਆਹੀ ਪਾਈ ਸੀ, ਅਸੀਂ ਵੀ ਆਹੀ ਲਾ ਕੇ ਪਾਈ ਸੀ,
ਸਾਈਡ ਘੱਟ, ਉਹ ਸਾਈਡ ਘੱਟ, ਉਹ ਪਰਾਂ ਜ਼ਿਆਦਾ। ਇੱਧਰ ਤਾਂ ਦਿਖਦੀ
ਪਰ ਦੇਖਣ ਨੂੰ ਆ ਵੀ ਬਰਾਬਰ ਹੀ ਲੱਗਦੀ ਹੈ, ਦੂਜਾ ਬਰਾਬਰ ਵੱਜਿਆ ਹੋਇਆ
ਕਿਹੜੀ ਕਿਹੜੀ ਆਹ ਵਾਲੀ?
ਹਾਂ।
ਹਾਂ, ਇਹ ਤਾਂ ਇੱਕ ਸਾਰ ਹੋਈ ਵੀ ਆ। ਇਹਦਾ ਤਾਂ ਰੇਹ ਰੂ ਪੂਰਾ ਕਰਿਆ ਪਿਆ, ਇਹਦਾ ਵੀ ਪੂਰਾ ਕਰਿਆ ਪਿਆ। ਹਾਂ, ਇਹਦੇ ਵਿੱਚ ਲਾ ਦਈਏ ਛਿੱਟਾ। ਲਿਆ ਉਰੇ ਨੂੰ ਚੱਕ
ਅਸੀਂ ਵੀ ਆਹੀ ਪਾਈ।
ਲੈ ਵੀ ਚੱਲ ਦੇ ਇਹਦੇ ਵਿੱਚ। ਹਵਾ ਜੀ ਖੜੀ ਆ ਤਾਂ ਕਰਕੇ ਪਾਉਣ ਲੱਗੇ ਆ। ਹਵਾ 'ਚ ਪੈਂਦੀ ਨਹੀਂ ਹੈਗੀ, ਹਵਾ 'ਚ ਥੋੜ੍ਹੀ ਚੜ੍ਹਦੀ ਆ।
ਕੁਛ ਮਾਰਦੀ ਨੇ
ਹੂੰ, ਹੱਥ ਨਾ ਲਾਈ ਬਸ।
ਕਿਤੇ ਊਂ ਪਾ ਦੇ ਵਿੱਚ। ਗਰਮੀ ਨਹੀਂ ਹੋਦਾ ਬਈ ਅੱਜ।
ਬਾਈ ਇੱਕ ਝੋਲੀ ਓ ਪਾਉਣੀ ਆਪਾਂ ਨੇ, ਤਾਂ ਕਰਕੇ ਆਪਾਂ ਨੇ ਝੋਲੀ ਦੇ ਵਿੱਚ ਹੀ ਰਲਾ ਦੇਣੇ ਆ।
ਮੈਂ ਪੱਲੀਓ ਪੱਲੀਓ ਲਾ ਕੇ ਹੁਣ ਕੰਮ ਜਿਹਾ ਮੁੱਕ ਗਿਆ ਇਹਦਾ।
ਆਪਾਂ ਨੇ ਕਿਹੜਾ ਜ਼ਿਆਦਾ ਉਹ ਆ, ਇੱਕ ਝੋਲੀ ਪੈ ਗਈ ਐਂ ਲੱਗ ਗਈ।
ਹਾਂ
ਤੁਹਾਡੇ ਤੇ ਪਾਣੀ ਸੁੱਕ ਗਿਆ ਕਿ ਨਹੀਂ?
ਨਾ ਉੱਥੇ ਕਿੱਥੇ ਸੁੱਕਿਆ, ਦੋ ਗਹਿਰੇ ਚ ਸੁੱਕਦਾ, ਉਹ ਚ ਭਰ ਦਿੰਦੇ।
ਹੂੰ, ਆਹੋ, ਉਹਦੇ ਵੀ ਭਰ ਦੇਣਾ। ਉਹਦੇ ਇਹਦੇ ਵਿੱਚ ਵੀ ਹੈਗੀ, ਉਹਦੇ ਵਿੱਚ ਵੀ ਕੱਟੇ ਖਾਦੇ ਨੇ ਸੁੰਡੀ ਦੇ ਆ ਪਿਲੇ ਪਿਲੇ ਜਿਹੇ ਕਰੇ ਆ। ਫੜ ਪਾ ਦੇਣੇ।
ਹੂੰ
ਲਾਈਏ ਫਿਰ ਛਿੱਟਾ।
ਆ ਬੂਟੇ ਜਿੱਦੇ ਹੋਏ ਨੇ, ਬੂਟੇ ਵਾਲੇ ਖੇਤ
ਹੈਂ ਕਿਹੜੇ ਆਹ ਇਹ ਸੁੱਕ ਗਏ।
ਹਾਂ
ਬਾਕੀ ਬਾਈ ਅੱਜ ਪੰਜ ਨੂੰ ਫੋਨ ਦਵਾ ਲਿਆਂਦਾ, ਹੁਣ ਦੇਖਦੇ ਆ ਵੀ ਡੇਲੀ ਬਲੌਗ ਪਾਉਂਦਾ ਕਿਆ ਕਰਦਾ ਹੈਂ।
ਆਉਗੇ ਆਉਂਗੇ
ਦੇਖਦੇ ਹੁਣ ਕਿੰਨਾ ਕੁ ਬਣਾਉਂਦਾ। ਪੰਚ ਨੂੰ ਬਾਈ ਐਕਸ ਆਰ ਦਵਾ ਕੇ ਲਿਆਂਦਾ ਅੱਜ ਰੋਪੜ ਤੇ। ਫਿਰਦੇ ਤਾਂ ਅਸੀਂ ਤਿੰਨ ਚਾਰ ਦਿਨ ਦੇ, ਉਦੋਂ ਦਾ ਟਾਈਮ ਨਹੀਂ ਲੱਗਿਆ। ਪਹਿਲਾਂ ਗਾਣਾ ਜਿਹਾ ਸ਼ੂਟ ਕਰਿਆ ਕੱਲ੍ਹ, ਪਰਸੋਂ ਵੀ ਮੈਂ ਗਿਆ ਵਾ।
ਯਾਨੀ ਕਿ ਬਈ ਹਾਂ
ਤਾਂ ਗਰਮੀ ਓ ਗਰਮੀ ਹੋਇਆ ਪਿਆ, ਇਹਨੂੰ ਖੋਲ ਲੈ ਬਟਨ ਨੂੰ, ਮਰਨਾ। ਹਲਕੇ ਕੱਪੜੇ ਪਾ ਕੇ ਰੱਖੇ ਕਰਾਂ ਟਾਈਮ।
ਹਾਂ ਇਹਦਾ ਪਤਾ ਯਾਰ।
ਬਾਕੀ ਮੈਂ ਦੰਨਾ ਛਿੱਟਾ ਦੇਖ ਲਈ ਹੁਣ ਛਿੱਟਾ ਵੀ ਦੰਦੇ ਨੂੰ, ਠੀਕ ਆ। ਇੱਕ ਝੋਲੀ ਕਿਵੇਂ ਪੈਂਦੀ ਆ ਸਾਰੇ ਖੇਤ 'ਚ,
ਠੀਕ ਹੈ ਜੀ।
ਇੱਕ ਝੋਲੀ ਨਾਲ ਸਾਰਨਾ ਸਾਰਾ ਖੇਤ ਆਹ।
ਆ ਸਾਰੇ ਹੀ
ਆਹ ਜਿਹੜਾ ਉਰਲਾ ਇੱਕ ਖੇਤ, ਪਰਾਂ ਵਾਲੇ 'ਚ ਇੱਕ ਝੋਲੀ, ਉਹ ਗਾਹਾਂ ਵਾਲੇ 'ਚ ਇੱਕ ਝੋਲੀ, ਇਹ 'ਚ ਚਾਰ ਝੋਲੀਆਂ ਲਾਉਣੀਆਂ ਬਸ ਸਾਰੇ।
ਇੱਕ ਸਾਈਡ ਰੱਖਣਾ ਹੈ,
ਪਹਿਲੇ ਤੇ ਵੀ ਘੱਟ।
ਪਹਿਲੇ ਤੇ ਵੀ ਘੱਟ।
ਅਰੇ ਢੱਕਣ ਖੁੱਲ੍ਹਾ ਦੇਖੀ ਆ ਪਾਣੀ ਵਾਲਾ
ਹਾਂ ਬਈ ਖੁੱਲਾ ਹੈ।
ਹੈਂ।
ਹਾਂ ਤੇ ਹਵਾ ਛਿੱਟਾ ਜਾਂਦਾ
ਆਹ ਤਾਂ ਇੱਡੀ ਜਾਣੀ ਚਾਹੀਦੀ।
ਤਾਂ ਕਿਤੇ ਜਾ ਕੇ ਵੀਰ ਪੂਰਾ ਹੋਣਾ ਹੈ।
ਉਹ ਬਾਈ ਦਾ ਨਾ ਨੌ ਜਿਹਾ ਕਰਨਾ ਉੱਪਰ ਨੂੰ, ਫਿਰ ਲਾ ਕੇ ਫਿਰ ਹੋ ਜਾਣਾ। ਹੁਣ ਤਾਂ ਬਹੁਤ ਹੋਇਆ ਪਿਆ ਬਾਈ।
ਉਹ ਉੜਦਾ ਫਿਰ ਵੀ ਗੈਲ ਹੀ ਗੈਲ ਉੜੀ ਜਾਂਦਾ ਬਈ। ਬੰਦ ਕਰ ਦੇ। ਹਾਂਜੀ ਬਈ, ਵੀਰਾ ਲੱਗਿਆ ਹੋਇਆ ਰੇਹ ਪਾਣ। ਅਸੀਂ ਖੜ ਕੇ ਦੇਖਦੇ ਤੇ ਵੀ ਵੀਰਾ ਕਿਵੇਂ ਪਾਉਂਦਾ ਰੇਹ। ਬਾਕੀ ਫਿਰ ਆਪਾਂ ਹੀ ਪਾਣਾ, ਆਪਣਾ ਵੀ ਇੱਕ ਰੇਹ ਰਹਿੰਦਾ। ਅੱਜ ਧੁੱਪਾਂ ਬਹੁਤ ਕੈੜੀ ਬਈ। ਹਾਂ ਬਾਈ ਚੱਲੇ ਆ ਆਪਾਂ ਹੁਣ ਦੂਜੀ ਮੋਟਰ 'ਤੇ, ਉੱਧਰ ਵੀ ਇੱਕ ਪਾਣਾ, ਇੱਕ ਝੋਲੀ ਪਾਣੀ। ਇੱਧਰ ਵੀ ਬੀਜੀ ਹੋਈ ਹੈ ਬਾਈ ਨੇ ਜੀਰੀ, ਜਿਹੜੀ ਆਪਣੀ ਖੱਤੀ ਖੱਤੀ ਰਹਿ ਗਈ ਤੇ ਗੰਨੇ ਵਾਲੀ, ਉਹ ਚ ਪਾਣਾ ਹੈ। ਠੀਕ ਆ ਬਾਈ। ਆ ਦੂਰ ਤੋਂ ਹੀ ਦਿਖਦੇ ਬਾਈ ਬੂਟੇ। ਆ ਹੁਣ ਨਜ਼ਾਰਾ ਲੱਗਿਆ ਬਾਈ ਮਾੜਾ ਜਿਹਾ ਤੇਰਾ ਪੈਕ ਮੈਂ ਜੀ ਹੁਣ ਲੱਗੀ ਹੈ।
ਚੱਲਦੇ ਬਈ ਹੁਣ ਦਿਖਾਣੇ ਤੁਹਾਨੂੰ ਪਰਲੀ ਮੋਟਰ ਖੱਤੀ ਹੋਈ ਹੈਗੀ। ਹਾਂਜੀ ਬਈ, ਪਰਲੀ ਮੋਟਰ ਪਾ ਗਏ ਜੀ। ਹੈ ਬਈ, ਰੱਸੀਆਂ ਪਤਾ ਨਹੀਂ ਕਿਹਨੇ ਲਾਈਆਂ। ਹੋ ਹੀ ਜਾਂਦਾ ਬੰਦਾ ਤੁਰਿਆ, ਮਿਲਖਾ ਸਿੰਘ ਬਣਿਆ ਫਿਰਦਾ, ਕੱਲਾ ਹੀ ਜਾਈ ਜਾਂਦਾ ਤੁਰਦਾ। ਬਈ ਇਹ ਨਵੇਂ ਕੈਮਰਾਮੈਨ ਆ ਅਸੀਂ, ਇਹ ਵੀ ਸਾਡੇ ਕੰਮ ਦਾ ਬੰਦਾ। ਜੀਰੀ ਹੱਥ ਵੀ ਹੋ ਗਈ, ਸੁੱਕਾ ਕੱਦੂ ਇਹ ਬਈ, ਸੁੱਕ ਬਾਈ ਇਹ ਉਹਦੇ ਵਿੱਚ ਬੀਜੀ ਹੋਈ ਆ, ਹੈਗੀ ਪਿੰਡ 'ਚ ਆਪਣੇ ਦੇ ਜੋ ਵੀ ਜੀਰੀ ਲੱਗੀ ਹੈ ਬਾਈ। ਇਹ ਕਰਿਆ ਹੋਇਆ ਸੁੱਕਾ ਕੱਦੂ, ਮੈਂ ਤੇ ਤੈਨ ਸੁੱਕਾ ਕੱਦੂ ਕਰਿਆ ਹੋਇਆ, ਇਹ
ਹੈਂ, ਮੈਂ ਤਾਂ ਅੱਜ ਆ ਕੇ ਦੇਖੀ ਆ, ਮੈਂ ਤਾਂ ਆਇਆ ਨਹੀਂ ਉਦੋਂ।
ਸੁੱਕਾ ਕੱਦੂ ਇਹ।
ਕੱਖ ਦੇ ਕਿੰਨਾ ਹੋਇਆ।
ਤਵੀਆਂ ਫੇਰ ਕੇ ਅਸੀਂ ਰੂਟਾਵੇਟਰ ਫੇਰ ਕੇ ਪਾਣੀ ਛੱਡਤਾ, ਸੁੱਕਾ ਕੱਦੂ ਹੋ ਗਿਆ।
ਇੱਕ ਨਹੀਂ ਲਾ।
ਹਾਂ, ਪਾਣੀ ਛੱਡ ਕੇ ਇੱਕਣੀ ਲਾਤੀ ਇਹਨਾਂ ਨੇ। ਇਹ ਸੁੱਕਾ ਕੱਦੂ ਹੈ ਜੀ, पछानिए तो ये वही खेत है जिसमें गन्ना लगा हुआ था जी। लिए ਲੱਗੀ ਹੋਈ ਹੈ ਬਈ, ਬਹਿਣਾ ਕਰਕੇ ਤਾਂ ਲਾਈਆਂ ਹੋਈਆਂ ਇਹ। ਨੀਲ ਕਮਲ ਨਹੀਂ ਹੈਗੀ ਜਿਹੜੀਆਂ ਉਹਦੇ ਕਰਕੇ ਬਾਈ। ਇਹ ਚ ਦੁੱਗਣਾ ਫੇਰਦੀ ਹੋਵੋ ਜਿਹੜੀਆਂ ਦੱਬ ਕੇ, ਇਹ ਘਰ ਜੋਗੀ ਤਾਂ ਹੋ ਗਈ ਇਹ। ਹਾਂ, ਆਹ ਖੱਬਲ ਆ ਬਈ ਹਨਾ ਉਰੇ।
ਹੋਰ ਯਾਰ, ਮੈਂ ਤਾਂ ਦੇਖਿਆ ਹੀ ਨਹੀਂ, ਆਇਆ ਹੀ ਨਹੀਂ ਡੈਡੀ ਨਹੀਂ।
ਚੱਲ ਹੁਣ ਆਪਣੀ ਨਜ਼ਰ ਚ ਆ ਕੇ, ਆਪਣੇ ਕਿਹੜੇ ਛੱਡਣਾ ਹੁਣ, ਨਹੀਂ ਛੱਡਦੇ ਬਾਈ, ਸਿੱਧੀ ਜਿਹੀ ਗੱਲ ਆ। ਛੱਡ ਕੇ ਬੰਦਾ ਜਾਊਗਾ ਕਿੱਥੇ ਨੂੰ? ਚਲੀਆਂ ਭੁੰਨ ਕੇ ਖਾਂਦਾ ਬੰਦਾ। ਹੋ ਢੇਰ ਲੱਗਿਆ ਬਈ। ਉਹ ਗੰਨਾ ਦੇਖੋ ਕਿਆ ਵਧੀਆ ਹੋਇਆ ਗੰਨਾ ਤੇ ਬੂਟੇ ਉਹ ਵਧੀਆ ਹੋਏ ਬਈ। ਅੱਧੇ ਤਾਂ ਬਈ ਬੂਟੇ ਹੋਏ ਨਹੀਂ ਤੇ ਨਾ ਗੰਨਾ ਹੈ ਇੱਧਰ ਚੱਜ ਦਾ। ਇੱਧਰ ਫਿਰ ਲਾਤੀ ਜੀਰੀ, ਇੱਧਰ ਅਗਲੇ ਸਾਲ ਨੂੰ ਲਾ ਜੂਗੇ ਗੰਨਾ। ਕਾਤੇ ਨਹੀਂ ਮਾਰ ਆ ਇੱਕ ਲੈ ਲਈ ਜੀ, ਤਾਂ ਤਾਏ ਨੇ ਬਣਾਈ ਹੋਈ ਐ। ਆ ਗਿਆ ਬਾਈ। ਬਾਈ ਇੱਕ ਲੈ ਲਈ ਜੀ, ਤਾਂ ਤਾਏ ਨੇ ਬਣਾਈ ਹੋਈ ਐ, ਇੱਕ ਦੋ ਜਿਹੜੀ ਵਿੱਚ ਨੂੰ ਖਿੱਚੀ ਹੋਈਆਂ। ਯਾਰ ਮੈਂ ਦੱਸਦਾ ਨਹੀਂ ਤਾਂ ਵੀ ਜੇ ਤਾਏ ਨੇ ਆ ਕੇ ਖੋਲ ਲਿਆ ਤਾਂ ਮੈਂ ਤੇ ਟਰੈਕਟਰ ਵੀ ਤੂੰ ਸਿੱਧੀਆਂ ਨਹੀਂ ਬੰਨਦਾ।
ਉਹ ਆ। ਚੱਲ ਗੰਨਾ ਤਾਂ ਹੋਇਆ ਆ, ਅੱਧਰ ਤਾਂ ਉਹ ਵੀ ਨਹੀਂ ਹੋਇਆ ਜਿਹੜਾ ਤੈਂ ਮਾਰਿਆ ਸਿਆੜ। ਅੱਧਰ ਤਾਂ ਉਹ ਵੀ ਨਹੀਂ ਹੋਇਆ ਜਿਹੜਾ ਇੱਧਰ ਬੀਜਿਆ ਤਾ। ਚੱਲ ਉਹ ਵੀ ਥੋੜਾ ਜਿਹਾ ਬੈਠ ਬੂਟ ਗਿਆ, ਉਹ ਵੀ ਬੈਠ ਬੂਟ ਕੇ ਥੋੜਾ ਜਿਹਾ ਕਰਦੇ ਨਹੀਂ ਹੈ, ਪਰ ਗੰਨਾ ਉਹ ਵਧੀਆ ਹੁੰਦਾ।
ਘੋਰ ਲਾਤਾ ਪੰਪ ਨੇ
ਬੂਟੇ ਦਾ ਬੂਟਾ ਤਾਂ ਵਧੀਆ ਹੋਇਆ ਇਹਦੇ ਵਿੱਚ,
ਯਾਰ, ਰੇਹ ਰੂ ਕੁਛ ਨਹੀਂ ਛੱਡਣਾ। ਤੇ ਮੈਨੂੰ ਬਾਸਮਤੀ ਲੱਗਦੀ ਆ।
ਬਾਸਮਤੀ ਓ ਆ।
ਆ ਦੇਖ ਲੈ, ਝੰਡਾ ਰੋਕ ਪੈ ਗਿਆ।
ਕਰਦੇ ਬਈ। ਆ ਕਿੰਨੀ ਤਾਕਤ ਆ ਬੱਚੇ 'ਚ, ਇਹ ਆ ਸ਼ੇਰ ਦਾ ਬੱਚਾ।
ਆਏ ਨਾਲ ਤਾਂ ਉਹੀ ਰਹਿਣ ਦਿੰਦੇ, ਕੋਈ ਚਾਰਾ ਹੀ ਬੀਜ ਦੇਣਾ ਤਾਂ।
ਠੀਕ ਆ ਬਈ, ਹੋ ਤਾਂ ਆਈ।
ਕਿੱਥੇ ਹੋਈ ਆ? ਪਤਾ ਨਹੀਂ, ਸਮਾਨ ਵੀ ਨਹੀਂ ਪਾ ਕੇ ਗਿਆ ਮੈਨੂੰ ਤਾਂ ਲੱਗਦੀ ਤੇ।
ਸੋਹਣ ਸ਼ਹਿਰ ਪਿਆ ਪਤਾ ਨਹੀਂ ਇਹ ਨਾ ਚੰਗਾ ਵਧੀਆ ਹੋਈ ਆ, ਦਸ ਦਿਨ ਬਾਅਦ ਲੱਗੀ ਇਹ ਤੇ ਦੋ ਦਿਨ ਇਕੱਠੀ ਲੱਗੀ ਇੱਕ।
ਨਾ ਇਕੱਠੇ ਹੀ। ਚੱਲ।
ਚੱਲ ਠੀਕ ਆ ਫਿਰ, ਵਧਾਈਆਂ ਜੀ ਤੁਹਾਨੂੰ ਵੀ। ਅਸੀਂ ਫੋਨ ਲਿਆ, ਅਸੀਂ ਫੋਨ ਅਰੇ ਉਹ ਅਸੀਂ ਫੋਨ ਲਿਆਂਦਾ ਜੀ, ਅਸੀਂ ਫੋਨ ਲਿਆਂਦਾ ਜੀ,
ਅਰੇ ਵਧਾਈਆਂ ਤੈਨੂੰ ਦੇਣੀਆਂ ਸਤਿ ਸ੍ਰੀ ਅਕਾਲ ਜੀ, ਵਧਾਈਆਂ ਤੈਨੂੰ ਦੇਣੀਆਂ, ਸਾਲਾ ਪੰਜ ਦਾ ਪਤਾ ਸਾਨੂੰ ਵਧਾਈਆਂ ਦਿੰਦਾ, ਦੇਖ ਲੈ ਹੈਂ। ਹਲੇ ਥੋੜਾ ਜਿਹਾ ਹੌਲਿਆ ਪਿਆ, ਨਵਾਂ ਬਲੌਗਰ ਆ ਨਾ।
ਲਓ ਭਾਈ, ਪੰਚ ਨੂੰ ਭਾਈ ਵਧਾਈਆਂ ਪੰਚ।
ਨਵਾਂ ਬਲੌਗਰ ਆ।
ਪਹਿਲੀ ਵੀਡੀਓ ਬਣਨ ਲੱਗੀ ਤੇ ਹੁਣ ਆ ਭਾਈ ਦੇ
ਹਾਂ
ਹਾਂ ਜੀ
ਹੈ।
ਵੀ ਐਪਲ ਦਾ ਫੋਨ ਲਿਆਂਦਾ ਮੁੰਡੇ ਨੇ
ਹਾਂ ਜੀ
ਹਾਂ,
ਦੱਸਿਓ ਵੀ ਕਹੇ ਜੀ ਬਣਦੀ ਨਾਲੇ।
ਵੀ ਭਾਈ ਵਧਾਈਆਂ ਇਹਨੂੰ, ਪਰ ਆਇਆ ਸਾਡੇ ਕੋਲ ਲੇਟ ਆ ਇਹ।
ਹਾਂ ਜੀ।
ਹੈਂ,
ਹੁਣ ਦਿਨ ਛਪਣ ਲੱਗ ਗਿਆ, ਹੁਣ ਤਾਂ ਸਾਲਾ ਮੂੰਹ
ਲੇਟ ਆਈ, ਦਿਨ ਛੇ
ਉਹੀ
ਨਹੀਂ ਚੱਕ
ਲੱਗ
ਹੋ ਗਿਆ
ਲੈ।
ਗਿਆ,
ਚਾਚੇ, ਰੇ ਪਾਉਂਦੇ ਥੋੜਾ ਤਾਂ
ਅਸਲ ਵਿੱਚ
ਰੇ ਪੰਜ ਤੇ ਜੀ।
ਲਿਖਿਆ ਪਿਆ।
ਇਹਨੇ ਵੀ ਕੁਆਲਿਟੀ ਉਹ ਦੇਖਣੀ ਤੇ ਵੀ ਰਾਤ ਨੂੰ ਵੀਡੀਓ ਬਣਾਉਂਦਾ ਇਹ।
ਦਿਨ ਵਾਲੀ ਤਾਂ ਬਣਾਇਆ ਆ, ਦਿਨ ਵਾਲੀ ਤਾਂ ਬਣਾਤੀ,
ਹਾਂ ਜੀ ਹਾਂ, ਦਿਨ ਵਾਲੀ ਤਾਂ ਬਣਾਇਆ ਦੀ,
ਅੱਛਾ,
ਪਰ ਰਾਤ ਵਾਲੀ ਉਹ ਰਹਿੰਦੀ ਆ।
ਰਾਤ ਵਾਲੀ ਲੈਣੀ ਦੀ ਬਸ।
ਮੈਂ ਰਾਤ ਵਾਲੀ ਚਾਚੇ ਨਾਲ ਕੋਲ ਦੇਖਦੇ ਆ।
ਨਾ ਨਾ ਠੀਕ ਹੈ, ਸਾਡੇ ਕੋਲ ਤਾਂ ਦਿਨ ਰਾਤ ਆਈ ਜਾ ਜੇ, ਇੱਥੇ ਕਿਹੜਾ ਜਵਾਬ ਹੈ।
ਹੈਂ।
ਹਾਂ, ਸਾਡੇ ਵਾਸਤੇ ਸਵੇਰ ਤੇ ਆਈ
ਸੁਬਾਹ ਸ਼ਾਮ
ਇਹ ਤੜਕੇ ਤੜਕੇ ਤੇ
ਇਹ ਜੇ ਵਿਹਲੇ ਹੀ ਹੈ।
ਹੁਣ ਤਾਂ ਸਾਨੂੰ
ਆ ਗਿਆ ਵਾ।
ਤੜਕੇ ਤੇ ਆ ਗਿਆ।
ਸ਼ੂਟਿੰਗ ਵਾਲੇ ਚੱਕਣ ਲੱਗ ਗਏ, ਇੰਨਾ ਸਗੋਂ ਵੀ ਅਸੀਂ ਉਰੇ ਮਿਲ ਤਾਂ ਜਾਂਦੇ ਨੇ।
ਜਿੰਨੀ ਪੁੱਛ ਹੋ ਗਈ ਆ।
ਸ਼ੂਟਿੰਗ ਵਾਲੇ ਤਾਂ ਬੰਬੇ ਰਹਿੰਦੇ,
ਹਾਂ,
ਹਾਂ
ਸ਼ੂਟਿੰਗ ਵਾਲੇ ਤਾਂ ਬੰਬੇ ਰਹਿੰਦੇ, ਇਹ ਤਾਂ ਪਿੰਡ ਗਵਾਂਢੀ ਹੋਆ।
ਅਸੀਂ ਵੀ ਤਾਂ ਬੰਬੇ ਨੂੰ ਚਲੀ ਜਾਣਾ।
ਹਾਂ,
ਇਹਨਾਂ ਨੂੰ ਵੀ ਲੈ ਜਾਣਾ ਬੰਬੇ ਨੂੰ ਜਿੰਨੀ
ਬੰਬੇ ਦਾ ਨਾਂ ਸੁਣਿਆ, ਕਦੇ ਗਏ ਨੂੰ ਦੇਖੇ ਆਉਣਾ ਜਾ ਕੇ ਕਿਹੋ ਜਿਹਾ ਬੰਬਾ।
ਦੇਖੇ ਆਉਂਗੇ ਕੋਲ ਤੇ ਮੁੜਿਆ ਆਏ ਅਸੀਂ।
ਪਰ ਤੁਹਾਨੂੰ ਡੈਮੋ ਵਾਲਾ ਬੰਦਾ ਨਾਲ ਚਾਹੀਦਾ, ਅਸੀਂ ਦੱਸਦਾ ਤੁਹਾਨੂੰ ਵੀ ਐਂ ਮੁੱਛਾਂ ਕਰੋ, ਐਂ ਦਾੜੀ ਨੂੰ ਹੱਥ ਮਾਰੋ,
ਨਾ ਨਾ, ਫੇਰ ਇਹ ਤਾਂ ਗਹਿਰੇ ਜਾਊਗਾ।
ਦਾੜੀ ਵੱਟੋ,
ਹਾਂ, ਇਹ ਤਾਂ ਗਹਿਰੇ ਜਾਊਗਾ
ਤੇ ਫਿਰ ਉੱਤੇ ਬਣ
ਮੁੱਛਾਂ ਨੂੰ ਬੜਾ ਦੇਣੇ ਚਾਹੀਦੇ।
ਵੀ ਗੜਵਈ ਦਾ ਗਹਿਰੇ ਹੁੰਦਾ।
ਚਾਚੇ। ਬਹੁਤ ਤੋਤਾ ਹੀ ਬਹੁਤ ਪੈ ਗਿਆ,
ਬਹੁਤ ਤੋਤਾ ਹੈ ਹੁਣ, ਬਹੁਤ
ਤੋਤਾ ਹੈਗਾ।
ਬਹੁਤ ਜ਼ਿਆਦਾ।
ਤੋਤਾ ਹੁਣ ਫਰੀ ਕਾ ਪੰਚ
ਚੂਹਿਆਂ ਨੇ ਨਾਸ ਮਾਰਿਆ ਪਿਆ ਆ ਰਹਿੰਦਾ ਹੁੰਦਾ, ਹੁਣ ਤੋਤਾ ਪੈ ਗਿਆ।
ਆ, ਤੋਤਾ ਹੁਣ ਪੈ ਗਿਆ, ਤੋਤਾ ਪੈ ਗਿਆ ਹੁਣ ਭਾਈ।
ਕਰਾਉਣੀ ਪੈਣੀ ਸਪਰੇਆਂ।
ਉਹ ਤੋਤੇ ਦਾ ਹਲੇ ਨੁਕਸਾਨ ਨਹੀਂ ਹੈਗਾ। ਤੋਤਾ ਜਾਂ ਨਾ ਨਿਸਰੇ ਆਉਂਦੀ ਆ ਜਾਂ ਛਿੱਟਾ ਵੜਦਾ।
ਆਹੋ ਨਾ, ਨੁਕਸਾਨ ਹੁਣ ਪੱਤਾ ਵੀ ਖਾਂਦਾ ਬਹੁਤ।
ਪੱਤਾ ਨੂੰ ਕਾ ਪਿਆ ਪਿਆ
ਪੱਤਾ ਤਾਂ ਖਾਂਦਾ, ਪੱਤਾ ਹਲੇ ਘੱਟ ਖਾਂਦਾ ਇਹਨੇ। ਹੁਣ ਨਿਸਰ ਵੀ ਆਉਣਾ ਦਸ ਕੁ ਦਿਨ ਤੱਕ, ਜਦ ਕਰੇ ਸਪਰੇ
ਪੱਤੇ ਵਾਲਾ ਕੋਈ ਐਡਾ ਚੱਕਰ ਨਹੀਂ ਹੈਗਾ, ਪੱਤਾ ਗੱਬੇ ਨਵਾਂ
ਜਿੱਥੇ ਬੂਟਾ ਹੈ ਨਾ, ਜਿੱਥੇ ਪਪੂਲਰ ਹੈ, ਉੱਥੇ ਦੇਖੀ ਉਹਦੇ ਨਾਲ ਕਿੰਨਾ ਹੈ।
ਫੇਰ ਸਾਰਾ ਕੁਝ। ਹਾਂ,
ਆਹ ਗੰਨੇ ਦੇ ਨਾਲ ਦੇਖੀ ਕਿੰਨਾ ਹੈ।
ਉਹਦਾ ਹੈਗਾ ਹੈਗਾ ਹੈਗਾ।
ਐ ਹੁਣ ਜਿਹੜਾ ਆਖੇ ਇਹਦੇ ਨਾਲ ਮੈਂ ਘੱਟ ਥੋੜਾ ਜਿਹਾ,
ਹੂੰ,
ਆਹੋ, ਉਹ ਜੋ ਜੱਸਨਾ ਦੇ ਥੱਲੇ ਗਏ ਤਾਂ ਉਹਦੇ ਕਰਕੇ ਉੱਪਰ ਬਹੁਤ ਜ਼ਿਆਦਾ ਤੋਤਾ।
ਉੱਥੇ ਜ਼ਿਆਦਾ ਥੋੜਾ ਬਾਤ ਤਾਂ
ਹੈਗਾ ਤੋਤਾ ਤਾਂ ਹੈਗਾ। ਤੋਤਾ ਮੈਂ ਪੰਜ ਸੱਤ ਦਿਨ ਪਹਿਲਾਂ ਨਸ਼ੇ ਵਾਲਾ ਹੀ ਬਹੁਤ ਹੋ ਗਿਆ।
ਤੋਤੇ ਦਾ ਨਾਰਮਲ ਚੀਜ਼ ਸਿੱਟ ਲੈਂਦੀ ਹੈ,
ਹਾਂ,
ਹਾਂ,
ਤੋਤੇ ਦਾ ਨਾਰਮਲ ਜੀ ਦਵਾਈ ਸਿੱਟ ਲੈਂਦੀ ਹੈ।
ਆਹੋ, ਕਰਾ ਲਵੇ ਫਿਰ ਵੀ ਆਪੇ ਮਾਰਦੇ ਮੋਟੀ ਮੋਟੀ ਜੀ।
ਆਹੋ।
ਆਪੇ ਆਪੇ
ਪਾ ਹੋ ਜਾਣੀ ਦੋ ਚਾਰ ਦਿਨ ਤਾਂ ਸਪਰੇਅ ਸਟਾਰਟ ਹੋ ਜਾਣੀ ਬਹੁਤ।
ਸੁੰਡੀ ਵੀ ਪੈਣ ਲੱਗ ਗਈ, ਤਾਂ ਰਿਜ਼ਲਟ ਪਾ ਕੇ ਆਇਆ ਹੁਣ।
ਹੈ ਹੁੰਦੀ ਪੈਂਦੀ ਗੋਹ ਵਾਲੀ ਵੀ ਪੈਣ ਲੱਗ ਗਈ, ਪੈਣ ਲੱਗੀ, ਮੈਂ ਵੀ ਦੇਖ ਕੇ ਆਇਆ ਅੱਜ।
ਗੋਹ ਵਾਲੀ ਉਹ ਆ। ਹਾਂ, ਕਿਤੇ ਕਿਤੇ ਲੱਗ ਗਿਆ ਕੰਮ ਦਾ।
ਉਹ ਹੁਣ ਆਹ ਮੀਂਹ ਮੀਂਹ ਥੋੜਾ ਜਿਹਾ ਲੇਟ ਪਏ ਆਪਣੇ, ਹੁਣ ਥੋੜਾ ਜਿਹਾ ਖੜ ਗਏ। ਪਹਿਲਾਂ ਪਏ ਜਦ ਮੀਂਹ ਪੈਣ ਲੱਗੇ ਤੇ ਜਦ ਹਟ ਗਈ ਚੀਜ਼, ਸਮਝਿਆ?
ਹਾਂ, ਜਾ ਰੁਕ ਗਏ।
ਹੁਣ ਆਹ ਪਏ ਨਹੀਂ ਹੈਗੇ, ਦੋ ਚਾਰ ਦਿਨ ਹੋ ਗਏ
ਆਏ ਤਾਂ ਕੱਲ ਵਾਲੇ ਤਾਂ ਖੋਲ ਤੇ ਲਵੇ ਸੁੱਲੂ ਸੀਗੇ,
ਹੈ।
ਹੈ।
ਕੱਲ ਵਾਲੇ ਮੀਂਹ ਨੇ
ਉਹ ਇੱਧਰ ਨੂੰ ਖੋਲਿਆ, ਇਹਦੇ ਫਾਰਮ
ਹਾਂ,
ਸਾਹਮਣੇ ਨਹੀਂ ਕਰਾਂ।
ਵੀ ਨਹੀਂ ਖੋਲਿਆ
ਉਹਦਾ
ਆ ਇੱਧਰ ਨਹੀਂ, ਇੱਧਰ ਰੁਕਣਾ ਹੀ ਹੈ।
ਉਹਦੇ ਕਿਹੜਾ ਤੇ ਹਾਂ
ਉਧਰ ਉਧਰ ਨਦੀ ਨਦੀ ਕੰਨੀ ਹੋ ਰਿਹਾ।
ਉਧਰ ਦੇਖ ਲੈ ਕਿਆ ਕੁਝ ਹੋਇਆ ਹੈ।
ਇੱਧਰ ਪਿੰਡ ਕੀ ਨਹੀਂ ਵੱਧਦਾ ਗਾਹਾਂ ਸਾਡੇ ਖੇਤ ਵੱਲ।
ਫੁੱਲ ਮੀਂਹ ਪਿਆ, ਫੁੱਲ ਤਾਂ ਇੱਧਰ ਮੀਂਹ
ਹਾਂ
ਪਰੀਆਂ ਬਹੁਤ ਆ ਇੱਧਰ।
ਮੀਂਹ ਉੱਥੇ ਯਾਰ ਬਣਾਉਂਦੇ ਤੇ ਖੜੇ, ਉਹ ਪਿੱਛੇ ਨਦੀ ਕਿੰਨੀ ਬਹੁਤ ਮੀਂਹ ਪੈਂਦਾ ਤਾ।
ਆ, ਪਿੱਛੇ ਇੱਧਰ ਵੀ ਫਿਰ
ਅਸੀਂ ਕਹੇ ਵੀ ਕੈਮਰਾ ਚੱਕ ਲੋ ਗਈ ਆਉਣ ਆਏ ਦੇ ਚੱਕੂਗੇ ਬਾਹਰ ਕੇ ਲੈ।
ਐਂ ਦੇਖ ਲੈ, ਤੁਰੀ ਆਉਂਦਾ ਜਿਹੜਾ ਬੰਦਾ ਤੁਰਦਾ ਹੁੰਦਾ ਹੈ।
ਨਹੀਂ ਬਹੁਤ ਆਉਣ ਤੇ ਆਹੀ ਕਹਿੰਦੇ ਆ ਵੀ ਬੱਟ ਨਾਲ ਬੱਟ ਛੱਡ ਦਿੰਦਾ ਇਹਦਾ, ਇੱਕ ਪਾਸੇ ਪਈ ਜਾਂਦਾ ਹੁਣ ਤੇ ਸਰਾਟੇ ਉਹ ਬੱਦਲ ਹੀ ਹੁੰਦੀ ਹੈ ਚੜ ਕੇ ਬੱਦਲ ਹੀ ਦਾ।
ਸੌਣ ਦੇ ਸਰਾਟੇ, ਸੌਣ ਦੇ ਸਰਾਟੇ।
ਆਹੋ, ਕੱਲ ਕੱਲ ਇੱਕ ਬੰਦੇ ਦੀ ਕਹਾਵਤ ਸੱਚੀ ਹੋ ਗਈ, ਨਹੀਂ ਉਹਦੀ ਝੂਠੀ ਪਾਈ ਵੀ ਸੀ। ਕਹਿੰਦਾ ਮੇਰੀ ਵੱਟ ਦੇ ਨਾਲ ਮੀਂਹ ਪਵੇ, ਮੈਂ ਇੱਧਰ ਕੱਖ ਵੱਢਾਂ।
ਹਾਂ ਉਹ ਕਹਿੰਦਾ ਆਏ ਕਰਕੇ ਹੋ ਜਾਏਗਾ ਮੈਂ ਸੁੱਕੇ ਚ, ਕਹਿੰਦਾ ਆਏ ਕਰਕੇ ਹੋ ਜਾ ਮੀਂਹ ਚ।
ਹਾਂ, ਇੱਧਰ ਗਿੱਲਾ। ਹਾਂ, ਹੋ ਸਕਦੀਆਂ ਗੱਲਾਂ ਇਹ।
ਕਹਿੰਦਾ ਹੈਗੀ ਨਾ ਬਾਈ, ਹੈਗੀ ਗੱਲ ਇਹ।
ਕੌਣ
ਬੱਦਲ ਜਿਹਾ ਹੁਣ ਬਾਈ ਦਾ ਫੋਨ ਆਇਆ ਸਮਰਾਲੇ ਕਹਿੰਦੀ ਤੇ ਕਹਿੰਦਾ ਮਾਸਾ ਦੁਬਾਰੇ ਕਿੰਨਾ ਕੁ ਮੀਂਹ ਪੈਂਦਾ?
ਹੂੰ।
ਮੈਂ ਸਾਡੇ ਤਾਂ ਪਿਆ ਹੀ ਨਹੀਂ ਹੈਗਾ ਅੱਜ ਵੀ।
ਆ ਹੁਣ ਬੱਦਲ ਘੁੰਮਦਾ ਵਾ ਇੱਧਰ ਨੂੰ।
ਉਹ ਕਹਿੰਦਾ ਸਾਡੇ ਬੱਦਲ ਬਹੁਤ ਆਇਆ ਆਇਆ ਜਲੰਧਰ ਕਿੰਨੀ ਤੇ ਬੱਦਲ, ਕਹਿੰਦਾ ਬਹੁਤ ਜ਼ੋਰ ਕੇ ਮੀਂਹ ਪੈਂਦਾ ਵੀ ਹਵਾ ਤੁਹਾਡੇ ਕਿੰਨੀ ਤੇ ਠੰਡੀ। ਮੈਂ ਸਾਡੇ ਮੀਂਹ ਦੇ ਰਸਤੇ ਵਿੱਚ ਚੱਲ ਵੀ ਕਿਤੇ ਆ ਜੇ,
ਸਾਡਾ ਪਰ ਆਉਂਗਾ ਚਾਚੇ ਰਾਤ ਨੂੰ ਹੁੰਮੜ ਬਹੁਤ ਹੋਈ।
ਕਿਆ ਪਤਾ ਇਹ ਲੰਘ ਜਾਣਾ ਸਵੇਰ ਤੇ, ਸਵੇਰ ਦਾ ਇਹੀ ਹਾਲ ਹੈ ਜਾ।
ਕੁਛ ਨਹੀਂ ਪਤਾ ਹੈਗਾ।
ਹਾਂ
ਤੇ ਕੀ ਤਿੰਨ ਵਾਰੀ ਕੱਪੜੇ ਪਾ ਲਏ ਜਾਂਦੇ ਸਾਲੇ, ਖੇਡ ਪਿੰਡਾ ਗਿੱਲਾ ਹੋ ਜਾਂਦਾ।
ਹਾਲ ਤੱਕ ਹਾਂ ਭਾਦੋ ਦਾ ਮਹੀਨਾ ਆਉਣਾ, ਖੜ ਜਾ।
ਹਾਂ,
ਹਾਂ,
ਭਾਦੋ ਦੇ ਵਿੱਚ ਤਾਂ ਉਹੀ ਪਿੰਡਾਂ ਚ ਬੱਚੇ ਕਰੀ ਜਾਂਦਾ
ਆ ਤਾਂ ਕੂਲਰ ਵੀ ਬਾਹਰ ਕਢਾਤਾ ਇਹਨੇ।
ਇੱਕ ਜੀਰੀ ਐਡੀ ਐਡੀ ਹੋਈ ਵੀ ਆ ਹੁਣ, ਰੇਹ ਪਾਉਣੇ ਮਰਨ ਹੁੰਦਾ ਸਾਲਾ ਵਿੱਚ ਭੜਕਾਏ ਬਹੁਤ
ਉਹ ਯਾਰ ਹਵਾ
ਮਾਰਨਾ ਹੈ ਹੁਣ ਯਾਰ।
ਆਈ ਵੀ ਆ।
ਨਹੀਂ ਨਾ ਚੱਲਦੀ ਫਿਰ ਸਭ ਕੁਝ ਹੁੰਦਾ।
ਆਪਾਂ ਕਹੀ ਜਾਂਦੇ ਆ ਵੀ ਉਹਦਾ ਹੁਣ ਆ ਦੇਖ ਲੈ ਕਸੂਸਰੇ ਕਰਕੇ ਹੀ ਉਹ ਮੋਟਰਾਂ ਮੋਟਰਾਂ ਦੀ ਕਸੂਸਰਾ ਪੈ ਰਿਹਾ ਨਾ ਜ਼ਿਆਦਾ। ਇਹ ਜਿਹੜੇ ਪੈਰ ਪੂਰਾ ਗੌਰ ਕੇ ਦੇਖਿਆ ਕਰੋ।
ਹਾਂ, ਆਹ ਦੇਖ ਲੈ ਜਿਹੜਾ ਨੇ, ਸਹੀ ਗੱਲ ਆ, ਨੁਕਸਾਨ ਆ।
ਹੁਣ ਤੇਰੇ ਸਾਹਮਣੇ ਦੇਖ ਲਿਆ ਨੁਕਸਾਨ ਹੀ ਹੋਇਆ, ਬੰਦਾ ਟੰਗਣ ਲੱਗੇ ਦੀ ਲੱਗ ਗਿਆ।
ਬਹੁਤ ਆ ਬਾਈ, ਦੇਖ ਕੇ ਜਾਓ।
ਹਾਂ ਦੇਖ ਕੇ ਵੀ ਇੱਕ ਇਹ ਆਪਾਂ ਕਹਿੰਦੇ ਬੂਟ ਬੜੇ ਪਾ ਲਓ, ਬੂਟ ਪਾ ਕੇ ਧਾਨਾਂ 'ਚ ਨਹੀਂ ਵੜ ਹੁੰਦਾ ਫਿਰ।
ਇਹ ਕਿੱਥੇ ਵੜਦਾ ਇਹ ਕੰਮੇ ਨੰਗੇ ਪੈਰੀਂ ਵਾਲਾ ਹੀ ਆ, ਫਿਰ ਊਂ ਪੈਰ ਤਿਲਕਣ ਦਾ ਡਰ ਰਹਿੰਦਾ।
ਪੱਟ ਪੁੱਟ ਬੰਦਾ ਘੁੰਮਣਾ ਜਾਂ ਹਾਂ ਵੀ ਏਕੜ ਹੈ।
ਹੋਰ।
ਬਾਕੀ ਗਰਮੀ ਦਾ ਤਾਂ ਦਿਖਾਇਆ ਵੀ ਜਾਓ। ਚੱਲ ਪੰਜ ਸੱਤ ਦਿਨ ਰਹਿ ਗਏ ਸਾਉਣ ਦੇ, ਚੱਲ ਪੈਣੇ ਦੇ ਭਾਦੋ।
ਹਾਂ,
ਹਾਂ
ਚੱਲ ਫੇਰ ਚੱਲੀਏ ਮਿੱਤਰਾ, ਨਹਾਈਏ ਯਾਰ, ਗਰਮੀ ਬਹੁਤ ਹੋਈ।
ਚਲੀਏ ਜੀ,
ਠੀਕ ਆ ਜੀ, ਓਕੇ ਜੀ,
ਚਲੋ ਠੀਕ ਹੈ ਜੀ, ਆ
ਕੱਲ ਬਣਾਉਂਗਾ ਜੀ ਤੁਹਾਡਾ ਜੀ,
ਕੱਲ ਨੂੰ ਬਣਾਈ ਆ ਜੀ।
ਜਿਓ ਜੀ, ਆ ਜਿਓ ਕੱਲ ਨੂੰ ਆ ਜਿਓ ਸਾਢੇ ਵਜੇ।
ਆ ਜਾਊਗਾ ਜੀ ਸਵੇਰੀਏ।